ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਆਂ, ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਕਈ ਕਈ ਸਾਲਾਂ ਤੋਂ ਜੂਝ ਰਹੇ ਆ, ਠੀਕ ਨਹੀਂ ਹੋ ਰਹੇ, ਦਵਾਈਆਂ ਖਾ ਕੇ ਅੱਕ ਥੱਕ ਚੁੱਕੇ ਆ ਤੇ ਦਵਾਈ ਲੱਗ ਨਹੀਂ ਰਹੀ। ਉਹ ਹਰ ਐਤਵਾਰ ਨੂੰ ਪਿੰਡ ਡਸਕੇ 'ਚ ਮੈਨੂੰ ਮਿਲ ਕੇ, ਆਪਣੀ ਨਬਜ਼ ਦਿਖਾ ਕੇ, ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਤੁਸੀਂ ਇਲਾਜ ਕਰਵਾ ਸਕਦੇ ਹੋ। ਮਹਾਂਪੁਰਸ਼ਾਂ ਵੱਲੋਂ ਦੱਸੀਆਂ ਹੋਈਆਂ ਇਹਨਾਂ ਦਵਾਈਆਂ ਦੇ ਨਾਲ ਲੱਖਾਂ ਮਰੀਜ਼ ਠੀਕ ਹੋਏ ਨੇ, ਲੱਖਾਂ ਮਰੀਜ਼ ਠੀਕ ਹੋ ਰਹੇ ਨੇ, ਕਿਉਂਕਿ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਕੁਦਰਤ ਦੇ ਵਿੱਚ ਸਭ ਕੁਝ ਹੈ। ਸਾਡਾ ਹਰ ਸਰੀਰ ਦੀ ਰਚਨਾ ਕੁਦਰਤ ਚੋਂ ਹੋਈ ਹੈ ਤੇ ਇਹਦੇ 'ਚ ਜਿਹੜਾ ਕੋਈ ਤਕਲੀਫ, ਦੁੱਖ ਆਉਂਦਾ ਹੈ, ਉਹ ਵੀ ਕੁਦਰਤ ਚੋਂ ਹੀ ਠੀਕ ਹੋਣਾ ਹੈ। ਸੋ ਜਿਹੜੇ ਕਈ ਕਈ ਸਾਲਾਂ ਤੋਂ ਦਵਾਈਆਂ ਖਾ ਕੇ ਅੱਕ ਥੁੱਕ ਚੁੱਕੇ ਆ ਤੇ ਠੀਕ ਨਹੀਂ ਹੋ ਰਹੇ, ਉਹ ਐਤਵਾਰ ਨੂੰ ਮੈਨੂੰ ਪਿੰਡ ਡਸਕੇ 'ਚ ਮਿਲ ਕੇ, ਨਬਜ਼ ਦਿਖਾ ਕੇ, ਦੇਸੀ ਜੜੀ ਬੂਟੀਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਸੋ ਇੱਕ ਧਿਆਨ ਦੇ ਵਿੱਚ ਸੰਗਤ ਦੇ ਹੋਰ ਗੱਲ ਲਿਆ ਦਈਏ ਕਿ ਸਾਡੇ ਨਾਮ ਦੇ ਉੱਤੇ, ਮੇਰੇ ਨਾਮ ਦੇ ਉੱਤੇ ਕਈ ਫੇਕ ਅਕਾਊਂਟ ਫੇਸਬੁੱਕ ਦੇ ਉੱਤੇ, YouTube ਦੇ ਉੱਤੇ, ਇੰਸਟਾਗ੍ਰਾਮ ਦੇ ਉੱਪਰ ਬਣੇ ਹੋਏ ਨੇ, ਜਿਨ੍ਹਾਂ ਦੇ ਉੱਤੇ ਵੀਡੀਓ ਮੇਰੀ ਹੈ, ਪਰ ਨੰਬਰ ਨੇ ਜਿਹੜੇ ਉਹ ਠੱਗਾਂ ਦੇ ਨੇ, ਫਰਾਡ ਬੰਦਿਆਂ ਦੇ ਨੇ। ਉਹ ਜਦੋਂ ਤੁਸੀਂ ਫੋਨ ਕਰਦੇ ਹੋ ਤਾਂ ਉਹ ਕਹਿੰਦੇ ਨੇ, "ਹਾਂ ਜੀ, ਅਸੀਂ ਪਰਮਜੀਤ ਸਿੰਘ ਭੱਟੀ ਦੇ ਬੋਲਦੇ ਹਾਂ, ਬਾਬਾ ਜੀ ਮਿਲਦੇ ਨਹੀਂਗੇ, ਤੁਹਾਨੂੰ ਅਸੀਂ ਦਵਾਈ ਕੋਰੀਅਰ ਕਰ ਦਿੰਦੇ ਹਾਂ।" ਤਾਂ ਇਹੇ ਜਿਹੇ ਲੋਕਾਂ ਤੋਂ ਤੁਸੀਂ ਸੁਚੇਤ ਰਹਿਣਾ, ਬਚ ਕੇ ਰਹਿਣਾ। ਸਾਡੇ ਵੱਲੋਂ ਕਿਸੇ ਨੂੰ ਦਵਾਈ ਕੋਰੀਅਰ ਨਹੀਂ ਕੀਤੀ ਜਾਂਦੀ। ਅਸੀਂ ਕੋਈ ਆਰਡਰ ਬੁੱਕ ਨਹੀਂ ਕਰਦੇ, ਸਾਡੀ ਹੋਰ ਕਿਤੇ ਕੋਈ ਬ੍ਰਾਂਚ ਨਹੀਂ। ਸੋ ਮੈਨੂੰ ਜੇ ਦਵਾਈ ਸਾਡੇ ਤੋਂ ਲੈਣੀ ਹੈ ਤਾਂ ਉਹ ਹਰ ਐਤਵਾਰ ਨੂੰ ਪਿੰਡ ਡਸਕੇ 'ਚ ਮੈਨੂੰ ਮਿਲ ਕੇ, ਨਬਜ਼ ਦਿਖਾ ਕੇ ਫਿਰ ਦਵਾਈ ਲਓ। ਆਨਲਾਈਨ ਬੁੱਕ ਕੋਈ ਨਾ ਕਰਾਓ, ਕੋਰੀਅਰ ਰਾਹੀਂ ਕੋਈ ਨਾ ਮੰਗਾਓ। ਬਿਲਕੁਲ ਠੱਗ ਫੇਸਬੁੱਕ ਦੇ ਉੱਪਰ ਸਾਡੇ ਨਾਮ ਦੇ ਉੱਤੇ ਬੈਠੇ ਨੇ, ਜਿਹੜਾ ਸਾਡਾ ਨਾਮ ਵਰਤ ਕੇ ਤੁਹਾਨੂੰ ਦਵਾਈ ਭੇਜ ਰਹੇ ਨੇ ਤੇ ਉਹ ਠੱਗ ਨੇ, ਤੇ ਉਹਨਾਂ ਤੋਂ ਜ਼ਰੂਰ ਬਚ ਕੇ ਰਹਿਓ। ਜਿਨ੍ਹਾਂ ਨੇ ਵੀ ਦਵਾਈ ਲੈਣੀ ਹੈ, ਉਹ ਆਪਣੀ ਸਿਹਤ ਨੂੰ ਠੀਕ ਕਰਨਾ ਤਾਂ ਉਹ ਐਤਵਾਰ ਨੂੰ ਪਿੰਡ ਡਸਕੇ 'ਚ ਮੈਨੂੰ ਮਿਲ ਕੇ, ਨਬਜ਼ ਦਿਖਾ ਕੇ ਫਿਰ ਦਵਾਈ ਲੈਣੀ ਹੈ। ਆਨਲਾਈਨ ਕਿਸੇ ਨੂੰ ਬੁੱਕ ਨਹੀਂ ਕਰਾਉਣੀ, ਕੋਰੀਅਰ ਨਹੀਂ ਕਰਾਉਣੀ ਕਿਸੇ ਤੋਂ। ਸੋ ਇਹ ਧਿਆਨਯੋਗ ਰੱਖਿਓ ਗੱਲਾਂ। ਸੋ ਅੱਜ ਜਿਸ ਵਿਸ਼ੇ 'ਚ ਮੈਂ ਤੁਹਾਡੇ ਸਾਹਮਣੇ ਆਇਆ, ਉਹ ਹੈ ਚਮੜੀ ਨਾਲ ਕਈ ਰੋਗ ਪੈਦਾ ਹੋ ਜਾਂਦੇ ਹੈ ਤੇ ਐਸੇ ਲਾਇਲਾਜ ਰੋਗ ਹੁੰਦੇ ਨੇ ਜਿਨ੍ਹਾਂ ਦਾ ਅੰਗਰੇਜ਼ੀ ਦਵਾਈਆਂ 'ਚ ਕੋਈ ਇਲਾਜ ਨਹੀਂ ਹੁੰਦਾ ਤੇ ਬੰਦੇ ਤੜਫਦੇ ਆ। ਉਹਨਾਂ ਦੇ ਵਿੱਚੋਂ ਜਿਵੇਂ ਸੋਰਾਇਸਿਸ ਹੋ ਗਿਆ, ਸਾਰਾ ਸਰੀਰ ਜਿਵੇਂ ਕੋਹੜ ਵਾਲੇ ਮਰੀਜ਼ ਦਾ, ਕੋਹੜੀ ਮਰੀਜ਼ ਤੜਫਦਾ, ਉਵੇਂ ਤੜਫਦਾ ਬੰਦਾ ਇਸ ਰੋਗ ਦੇ ਵਿੱਚ। ਫੁਲਹਿਰੀ ਹੋ ਗਈ, ਇਸੇ ਤਰ੍ਹਾਂ ਚੰਬਲ ਹੋ ਗਈ, ਇਸੇ ਤਰ੍ਹਾਂ ਧੱਦਰ ਹੋ ਗਈ, ਇਸੇ ਤਰ੍ਹਾਂ ਖੁਰਕ ਹੋ ਗਈ, ਸਕਿਨ ਦੀ ਅਲਰਜੀ ਹੋ ਗਈ। ਇਹ ਸਾਰੀਆਂ ਬਿਮਾਰੀਆਂ ਦੇ ਵਿੱਚ ਬੰਦਾ ਬੜਾ ਦੁਖੀ ਹੁੰਦਾ ਹੈ, ਕਿਤੇ ਜਾਣ ਜੋਗਾ ਨਹੀਂ ਹੁੰਦਾ ਤੇ ਸਰੀਰ ਨੂੰ ਬਹੁਤ ਜ਼ਿਆਦਾ ਤੰਗ ਕਰਦੇ ਨੇ ਇਹ ਰੋਗ ਨੇ ਜਿਹੜੇ। ਸੋ ਇਹਨਾਂ ਦਾ ਬਿਲਕੁਲ ਗਰੰਟੀ ਦੇ ਨਾਲ ਇਲਾਜ ਆਯੁਰਵੇਦ ਦੇ ਵਿੱਚ ਬੜੇ ਸੌਖੇ ਤਰੀਕੇ ਦੇ ਨਾਲ ਹੈ ਔਰ ਹਜ਼ਾਰਾਂ ਸਾਲਾਂ ਤੋਂ ਆਯੁਰਵੇਦ ਦੇ ਵਿੱਚ ਇਹਨਾਂ ਬਿਮਾਰੀਆਂ ਦੇ ਇਲਾਜ ਲਿਖੇ ਹੋਏ ਨੇ। ਮਹਾਂਪੁਰਸ਼ਾਂ ਵੱਲੋਂ ਲਿਖੇ ਹੋਏ ਗਰੰਟਡ ਇਲਾਜ ਗ੍ਰੰਥ ਦੇ ਵਿੱਚੋਂ ਮੈਂ ਤੁਹਾਨੂੰ ਜਿਹੜਾ ਇਹ ਨੁਕਤਾ ਦੱਸਣ ਲੱਗਿਆ। ਸੋ ਮਹਾਂਪੁਰਸ਼ਾਂ ਦਾ ਅਜਮਾਇਆ ਹੋਇਆ ਨੁਸਖਾ ਇਹ, ਔਰ ਇਹਦੇ ਨਾਲ ਬਿਲਕੁਲ ਗਰੰਟੀ ਨਾਲ ਚਮੜੀ ਦੇ ਰੋਗ ਖਤਮ ਹੋ ਜਾਣਗੇ। ਇਸ ਨੁਕਤੇ ਦੀ ਗਰੰਟੀ ਸਟਾਂਪ ਪੇਪਰ ਤੇ ਮੈਂ ਲਿਖ ਕੇ ਦਿੰਨਾ, ਤੁਹਾਡਾ ਕੋਈ ਵੀ ਰੋਗ ਹੈ ਚਾਹੇ ਚਮੜੀ ਦਾ, ਉਹ ਬਿਲਕੁਲ ਇਸ ਨੁਕਤੇ ਨਾਲ ਠੀਕ ਹੋ ਜਾਏਗਾ। ਇਹਦੇ ਵਿੱਚ ਦੋ ਦਵਾਈਆਂ ਬਣਾਉਣੀਆਂ ਨੇ, ਇੱਕ ਖਾਣ ਵਾਲੀ, ਇੱਕ ਲਾਉਣ ਵਾਲੀ, ਉਹ ਤੁਸੀਂ ਨੋਟ ਕਰ ਲਓ। ਪਹਿਲਾਂ ਖਾਣ ਵਾਲੀ ਦਵਾਈ ਦੇ ਵਿੱਚ ਜਿਹੜੀਆਂ ਚੀਜ਼ਾਂ ਲੈਣੀਆਂ ਨੇ ਉਹ 10-10 ਗ੍ਰਾਮ ਲੈ ਲਿਓ। ਬਾਵਚੀ ਬੀਜ 10 ਗ੍ਰਾਮ ਤੇ ਪਨਵਾੜ ਹੈ ਜਿਹੜਾ ਉਹ 10 ਗ੍ਰਾਮ, ਹਲਦੀਆਂ ਪੰਜੇ 10-10 ਗ੍ਰਾਮ, ਕਰੰਚ ਬੀਜ 10 ਗ੍ਰਾਮ, ਨਿੰਬੂ ਦਾ ਛਿਲਕਾ ਹੈ ਜਿਹੜਾ ਉਹ 10 ਗ੍ਰਾਮ, ਮਜੀਠ 10 ਗ੍ਰਾਮ, ਆਮਲਾ ਹਰੜ ਬਹੇੜਾ 10-10 ਗ੍ਰਾਮ, ਗਲੋਏ 10 ਗ੍ਰਾਮ, ਪਾਠਾ 10 ਗ੍ਰਾਮ, ਬੇਲਗਿਰੀ 10 ਗ੍ਰਾਮ, ਨਿੰਮ, ਇਹ ਨਿੰਮ ਜਿਹੜੀ ਇਹਦੇ ਪੱਤੇ ਨੇ ਜਿਹੜੇ ਉਹ 10 ਗ੍ਰਾਮ, ਅੱਕ ਦੀ ਜੜ੍ਹ ਸੁਕਾ ਕੇ 10 ਗ੍ਰਾਮ, ਧਤੂਰੇ ਦੀ ਜੜ੍ਹ 10 ਗ੍ਰਾਮ, ਚਰੈਤਾ 10 ਗ੍ਰਾਮ, ਕੁਟਕੀ 10 ਗ੍ਰਾਮ, ਚੰਦਨ ਲਾਲ ਤੇ ਸਫੇਦ 10-10 ਗ੍ਰਾਮ, ਦੇਵਦਾਰੂ 10 ਗ੍ਰਾਮ, ਕਾਲੀ ਜੀਰੀ 10 ਗ੍ਰਾਮ, ਦਰੌਣ ਪੁਸ਼ਪੀ 10 ਗ੍ਰਾਮ, ਰੀਠਾ 10 ਗ੍ਰਾਮ, ਕੁਸਬ 10 ਗ੍ਰਾਮ, ਸ਼ੁੱਧ ਗੰਧਕ 10 ਗ੍ਰਾਮ, ਜਾਮਣ ਦੇ ਬੀਜ 10 ਗ੍ਰਾਮ, ਸੁਹਾਂਜਣੇ ਦੇ ਬੀਜ 10 ਗ੍ਰਾਮ, ਲੋਹ ਭਸਮ 10 ਗ੍ਰਾਮ, ਸ਼ੰਖ ਭਸਮ 10 ਗ੍ਰਾਮ, ਚਾਂਦੀ ਭਸਮ 2 ਗ੍ਰਾਮ ਤੇ ਇਸੇ ਤਰ੍ਹਾਂ ਮੋਤੀ ਭਸਮ ਹੈ ਜਿਹੜੀ ਉਹ 5 ਗ੍ਰਾਮ, ਨਾਗ ਕੇਸਰ 10 ਗ੍ਰਾਮ, ਗਲੋਏ ਸੱਤ 10 ਗ੍ਰਾਮ, ਤੁਲਸੀ ਦੇ ਬੀਜ 50 ਗ੍ਰਾਮ, ਗੁਲਾਬ ਦੇ ਫੁੱਲ 50 ਗ੍ਰਾਮ, ਟਾਹਲੀ ਦੇ ਪੱਤੇ ਸੁੱਕੇ ਹੋਏ 20 ਗ੍ਰਾਮ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਚੰਗੀ ਤਰ੍ਹਾਂ ਪੀਸ ਲੈਣਾ। ਜਿਹੜੀਆਂ ਪੀਸਣ ਵਾਲੀਆਂ ਚੀਜ਼ਾਂ ਨੇ, ਜਿਹੜੀਆਂ ਪੀਸੀਆਂ ਹੋਈਆਂ ਉਹਨਾਂ ਨੂੰ ਵਿੱਚ ਮਿਲਾ ਲਓ। ਚੰਗੀ ਤਰ੍ਹਾਂ ਮਿਕਸ ਕਰਕੇ ਇਹ ਰੱਖ ਲੈਣੀ ਹੈ। ਇਹ ਦੋ ਟਾਈਮ ਦਵਾਈ ਲੈਣੀ ਹੈ, ਸਵੇਰੇ ਖਾਲੀ ਪੇਟ ਇੱਕ ਚਮਚ ਦਵਾਈ ਇੱਕ ਗਲਾਸ ਪਾਣੀ ਨਾਲ ਤੇ ਸ਼ਾਮ ਨੂੰ ਰੋਟੀ ਤੋਂ ਘੰਟਾ ਪਹਿਲਾਂ ਇੱਕ ਚਮਚ ਦਵਾਈ ਇੱਕ ਗਲਾਸ ਪਾਣੀ ਨਾਲ। ਦੋ ਟਾਈਮ ਇਹ ਦਵਾਈ ਲੈਣੀ ਹੈ। ਤਲੀਆਂ ਖੱਟੀਆਂ ਚੀਜ਼ਾਂ ਤੋਂ ਪਰਹੇਜ਼ ਰੱਖਣਾ ਹੈ। ਤੇ ਜਿਹੜੀ ਲਾਣ ਵਾਲਾ ਤੇਲ ਬਣਾਉਣਾ ਹੈ, ਉਹਦੇ ਵਿੱਚ ਤੁਸੀਂ ਨਾਰੀਅਲ ਦਾ ਤੇਲ ਲੈਣਾ ਹੈਗਾ 100 ਗ੍ਰਾਮ, ਨਿੰਮ ਦਾ ਤੇਲ 100 ਗ੍ਰਾਮ, ਤਿਲਾਂ ਦਾ ਤੇਲ 100 ਗ੍ਰਾਮ, ਅਰਿੰਡ ਦਾ ਤੇਲ 100 ਗ੍ਰਾਮ ਤੇ ਸਰ੍ਹੋਂ ਦਾ ਤੇਲ ਹੈ ਜਿਹੜਾ ਉਹ 100 ਗ੍ਰਾਮ। ਇਹਨਾਂ ਸਾਰੇ ਤੇਲਾਂ ਨੂੰ ਮਿਕਸ ਕਰਕੇ ਤੁਸੀਂ ਉਬਲਣਾ ਧਰ ਲੈਣਾ, ਗਰਮ ਧਰ ਲੈਣਾ। ਇਹਦੇ ਵਿੱਚ ਤੁਸੀਂ 100 ਗ੍ਰਾਮ ਦੇਸੀ ਕਪੂਰ ਪਾਉਣਾ ਹੈ, 100 ਗ੍ਰਾਮ ਸੁਹਾਗਾ ਪਾਉਣਾ ਹੈ, 100 ਗ੍ਰਾਮ ਗੰਧਕ ਪਾਉਣੀ ਹੈ, 100 ਗ੍ਰਾਮ ਅੱਕ ਦਾ ਦੁੱਧ ਪਾਉਣਾ ਹੈ।
ਇਹ ਸਾਰੀਆਂ ਚੀਜ਼ਾਂ ਜਦੋਂ ਚੰਗੀ ਤਰ੍ਹਾਂ ਉਬਲ ਗਈਆਂ ਤੇ ਅੱਧਾ ਰਹਿ ਗਿਆ, ਉਦੋਂ ਇਹਨੂੰ ਪੁਣ ਲੈਣਾ ਚੰਗੀ ਤਰ੍ਹਾਂ ਤੇ ਇੱਕ ਬੋਤਲ 'ਚ ਪਾ ਕੇ ਰੱਖ ਲੈਣਾ। ਇਹਦੇ ਵਿੱਚ ਹੋਰ ਭਾਵੇਂ ਦੀ ਥੋੜ੍ਹਾ ਜਿਹਾ ਨਾਰੀਅਲ ਦਾ ਤੇਲ ਅੱਡ ਤੋਂ ਪਾ ਲਿਓ, 100 ਕੁ ਗ੍ਰਾਮ, ਤੇ ਇਹਨੂੰ ਰੱਖ ਕੇ ਬੋਤਲ ਦੇ ਵਿੱਚ ਸਵੇਰੇ ਤੇ ਸ਼ਾਮ ਦੋ ਟਾਈਮ ਜਿੱਥੇ ਵੀ ਪ੍ਰੋਬਲਮ ਹੈ ਤੁਹਾਨੂੰ ਚਮੜੀ ਦੀ, ਇਹ ਲਗਾਉਣਾ ਹੈਗਾ। ਇਹ ਖਾਣ ਵਾਲੀ ਤੇ ਲਾਉਣ ਵਾਲੀ ਦੋ ਟਾਈਮ ਦਵਾਈ ਤੁਸੀਂ ਵਰਤਣੀ ਹੈ। ਮੈਂ ਸਟਾਂਪ ਪੇਪਰ ਦੇ ਉੱਤੇ ਗਰੰਟੀ ਤੁਹਾਨੂੰ ਲਿਖ ਕੇ ਦਿੰਨਾ, ਤੁਹਾਨੂੰ ਚਮੜੀ ਦਾ ਕੋਈ ਵੀ ਰੋਗ ਹੈ, ਚਾਹੇ ਉਹ ਸੋਰਾਇਸਿਸ ਜਿੰਨੀ ਮਰਜ਼ੀ ਪੁਰਾਣੀ ਹੈ, ਚਾਹੇ 50 ਸਾਲ ਪੁਰਾਣੀ ਹੈ, 3 ਮਹੀਨਿਆਂ 'ਚ ਬਿਲਕੁਲ ਖਤਮ ਹੋ ਜਾਏਗੀ। ਦੋਨੇ ਦਵਾਈਆਂ ਖਾਣ ਵਾਲੀ ਤੇ ਲਾਉਣ ਵਾਲੀ 3 ਮਹੀਨੇ ਵਰਤਣੀਆਂ ਨੇ। ਫੁਲੈਰੀ ਜਿੱਡੀ ਮਰਜ਼ੀ ਹੈ, 3 ਮਹੀਨਿਆਂ 'ਚ ਬਿਲਕੁਲ ਖਤਮ ਹੋ ਜਾਏਗੀ। ਚੰਬਲ ਹੈ, ਧੱਦਰ ਹੈ, ਗੋਲ ਗੋਲ ਧੱਦਰੀਆਂ ਨੇ, ਬਿਲਕੁਲ ਗਰੰਟੀ ਦੇ ਨਾਲ ਜੜ੍ਹ 'ਚੋਂ ਠੀਕ ਹੋ ਜਾਣਗੀਆਂ। ਖੁਰਕ ਜਿੰਨੀ ਮਰਜ਼ੀ ਪੁਰਾਣੀ ਹੈ, ਬਿਲਕੁਲ ਗਰੰਟੀ ਨਾਲ ਠੀਕ ਹੋ ਜਾਏਗੀ। ਸਕਿਨ ਦੀ ਅਲਰਜੀ ਹੈ ਤੇ ਛਾਈਆਂ ਨੇ, ਪਿੰਪਲ ਨੇ ਮੂੰਹ ਦੇ ਉੱਤੇ, ਇਹ ਬਿਲਕੁਲ ਗਰੰਟੀ ਦੇ ਨਾਲ ਚਮੜੀ ਦੇ ਜਿੰਨੇ ਵੀ ਰੋਗ ਨੇ, ਇਸ ਦਵਾਈ ਨੂੰ 3 ਮਹੀਨੇ ਤੁਸੀਂ ਖਾ ਲਓ ਤੇ ਲਾ ਲਓ। ਮੈਂ ਗਰੰਟੀ ਸਟਾਂਪ ਪੇਪਰ ਤੇ ਲਿਖ ਕੇ ਦਿੰਨਾ, ਤੁਹਾਡਾ ਚਮੜੀ ਦਾ ਇੱਕ ਵੀ ਰੋਗ ਨਹੀਂ ਰਵੇਗਾ, ਗਰੰਟਰ ਠੀਕ ਹੋ ਜਾਏਗਾ। ਇਸ ਦਵਾਈ ਨੂੰ ਆਪ ਵਰਤੋ, ਅੱਗੇ ਸ਼ੇਅਰ ਕਰੋ, ਪੁੰਨ ਦੇ ਭਾਗੀ ਬਣੋ। ਤੇ ਜਿਨ੍ਹਾਂ ਨੇ ਮੈਨੂੰ ਮਿਲਣਾ ਹੈਗਾ, ਉਹ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਨਬਜ਼ ਦਿਖਾ ਕੇ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰ ਸਕਦੇ ਹੋ। ਹਰ ਐਤਵਾਰ ਨੂੰ ਪਿੰਡ ਡਸਕੇ 'ਚ ਮੈਂ ਮਿਲਦਾ ਹੀ ਮਿਲਦਾ। ਸੋ ਦੂਸਰੇ ਨੰਬਰ ਤੇ ਅਸੀਂ ਕੋਈ ਦਵਾਈ ਕੋਰੀਅਰ ਨਹੀਂ ਕਰਦੇ। ਸਾਡੇ ਨਾਂ ਤੇ ਜਿੰਨੀਆਂ ਠੱਗੀਆਂ ਮਾਰ ਰਹੇ ਨੇ YouTube ਤੇ, Facebook ਤੇ ਵੀ ਅਸੀਂ ਦਵਾਈ ਭੇਜਦੇ ਹਾਂ, ਉਹ ਬਿਲਕੁਲ ਫਰਾਡ ਨੇ। ਕੋਈ ਦਵਾਈ ਬੁੱਕ ਨਾ ਕਰਾਇਓ ਉਹਨਾਂ ਤੋਂ, ਕਿਸੇ ਨੂੰ ਖਾਤੇ 'ਚ ਪੈਸੇ ਨਾ ਪਾਇਓ ਤੇ ਕਿਸੇ ਤੋਂ ਦਵਾਈ ਕੋਰੀਅਰ ਨਾ ਕਰਾਇਓ। ਸਾਡੇ ਵੱਲੋਂ ਕਿਸੇ ਨੂੰ ਦਵਾਈ ਕੋਰੀਅਰ ਨਹੀਂ ਕੀਤੀ ਜਾਂਦੀ, ਸਾਡੇ ਵੱਲੋਂ ਕੋਈ ਆਰਡਰ ਨਹੀਂ ਬੁੱਕ ਕੀਤਾ ਜਾਂਦਾ। ਸੋ ਇਹ ਧਿਆਨ ਰੱਖਿਓ। ਸੋ ਤੁਹਾਡਾ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।